ਮੁੰਡਾ ਬਹੁਤ ਜ਼ਿਆਦਾ ਅੱਕਿਆ ਪਿਆ ਆਪਣੀ ਘਰ ਵਾਲੀ ਤੋਂ। ਕਿਉਂ ਅੱਕਿਆ ਪਿਆ? ਉਹ ਕਹਿੰਦਾ ਮੈਨੂੰ ਕੁਝ ਦਿੰਦੀ ਨਹੀਂ। ਮੈਂ ਕਿਹਾ ਰੋਟੀ ਨਹੀਂ ਦਿੰਦੀ, ਚਾਹ ਨਹੀਂ ਦਿੰਦੀ? ਕਹਿੰਦਾ ਨਹੀਂ, ਮੈਨੂੰ ਉਹ ਨਹੀਂ ਦਿੰਦੀ। ਕੀ ਨਹੀਂ ਦਿੰਦੀ? ਅੱਜ ਮੁੰਡੇ ਨੂੰ ਪੁੱਛਦੇ।
ਜਦ ਭਾਜੀ ਇੱਕ ਕਮਰੇ ਦੇ ਵਿੱਚ ਬੰਦਾ ਕੱਲਾ ਵੱਖਰਾ ਸੁੱਤਾ ਹੈ, ਜਨਾਨੀ ਵੱਖਰੀ ਸੁੱਤੀ ਹੈ, ਰੀਜ਼ਨ ਕੀ ਹੈ? ਠੀਕ ਹੈ, ਮੈਂ ਇਹਨੂੰ ਜਦੋਂ ਕਹਾਂ ਕਿ ਮੇਰੀ ਵਾਈਫ ਹੈ, ਮੈਂ ਜਦੋਂ ਕਹਿਣਾ ਕਿ ਤੂੰ ਮੇਰੇ ਕੋਲ ਆ ਕੇ ਸੋ, ਤੇ ਅੱਗੋਂ ਮੈਨੂੰ ਪਤਾ ਕੀ ਜਵਾਬ ਮਿਲਦਾ ਸੁਣਨ ਲਈ ਕਿ ਮੈਂ ਸਵੇਰੇ ਬਾਈਬਲ ਪੜ੍ਹਨੀ ਹੁੰਦੀ ਹੈ, ਤੇਰਾ ਦਿਲ ਕਰਦਾ ਜਦੋਂ ਮੈਨੂੰ ਆਵਾਜ਼ ਮਾਰ ਲੈਣਾ। ਮੈਂ ਕਿਹਾ ਬਾਈਬਲ ਨੂੰ ਬਾਈਬਲ ਦੀ ਜਗ੍ਹਾ ਰੱਖ, ਠੀਕ ਹੈ ਨਾ, ਪਰ ਜਿਹੜਾ ਪਤੀ ਦਾ ਅਧਿਕਾਰ ਹੈ ਉਹ ਪਤੀ ਨਾਲ ਚੱਲ। ਕਹਿੰਦੀ ਨਹੀਂ। ਮੈਂ ਕਿਹਾ ਮੇਰੀ ਗੱਲ ਸੁਣ, ਜੇ ਤੂੰ ਮੇਰੇ ਨਾਲ ਸਹੀ ਦਾ, ਮੈਂ ਤੈਨੂੰ ਵਿਆਹ ਕੇ ਲਿਆਇਆ, ਜੇ ਤੂੰ ਮੇਰੇ ਨਾਲ ਸਹੀ ਤਰ੍ਹਾਂ ਨਹੀਂ ਸਹਿਮਤੀ ਨਾਲ ਚੱਲੇਂਗੀ, ਫਿਰ ਮੈਂ ਬਾਹਰ ਪੈਸੇ ਦੇ ਕੇ ਕਰਾਂਗਾ ਗਲਤ ਕੰਮ, ਫਿਰ ਤੁਸੀਂ ਕਹਿਣਾ ਕਿ ਗਲਤ ਕੰਮ ਕਰਦਾ ਵਾ ਤੇਰੇ ਹੁੰਦਿਆਂ। ਮੈਂ ਕਿਹਾ ਮੈਨੂੰ ਕੀ ਲੋੜ ਬਾਹਰ ਮੂੰਹ ਮਾਰਨ ਦੀ, ਦੱਸ ਪਹਿਲਾਂ। ਹੈਂ? ਇਹ ਕਹਿੰਦੀ ਜਾ ਤੂੰ ਜਿੱਥੇ ਜਾਣਾ ਜਾ। ਮੈਂ ਕਿਹਾ ਬਾਹਰ 400 500 ਦੇ ਕੇ ਮੂੰਹ ਕਾਲਾ ਕਰਾਂਗਾ, ਤੇ ਤੂੰ ਮੇਰੇ ਨਾਲ ਕਿਉਂ ਨਹੀਂ ਕਰ? ਨਹੀਂ, ਮੈਂ ਸਵੇਰੇ ਉੱਠ ਕੇ ਬਾਈਬਲ ਪੜ੍ਹਨੀ ਹੁੰਦੀ ਹੈ ਤੇ ਤੂੰ ਏਦਾਂ ਕਰਦੀ। ਮੈਂ ਕਿਹਾ ਬਾਈਬਲ ਪਵਿੱਤਰ ਚੀਜ਼ ਹੈ, ਉਹਨੂੰ ਉਹਦੀ ਜਗ੍ਹਾ ਦੇ, ਪਰ ਬੰਦੇ ਨੂੰ ਬੰਦੇ ਦੀ ਜਗ੍ਹਾ ਦੇ, ਠੀਕ ਹੈ ਨਾ? ਪੁੱਛੋ ਇਸ ਜਨਾਨੀ ਨੂੰ, ਇਸ ਜਨਾਨੀ ਦੇ ਮੂੰਹ ਤੇ ਵਰਡ ਹੈਗੇ ਕਿ ਨਹੀਂ। ਇਹਨੇ ਖੁਦ ਕਿਹਾ ਜਾ 200-300 ਰੁਪਏ ਦੇ ਕੇ ਜਿੱਥੇ ਮਰਜ਼ੀ ਗੂੰ ਖਾਣਾ ਖਾ ਲਾ।
ਇਹ ਜਿਹੜਾ ਤੇਰਾ ਹਾਲ ਆ ਨਾ, ਤੈਨੂੰ ਦਿੰਦੀ ਨਹੀਂ ਹੈ ਨਾ, ਤੇ ਇਹ ਸਾਡੇ ਪੱਤਰਕਾਰ ਨੂੰ ਵੀ ਨਹੀਂ ਦਿੰਦੀ।